ਮਾਰਕੀਟ ਦਾ ਦੇਖੋ ਜੀ, ਉਹਨਾਂ ਨੇ ਬੰਦ ਦਾ ਸੱਦਾ ਦਿੱਤਾ, ਬੰਦ ਤਾਂ ਹੋਏਗਾ ਹੀ ਜੀ।
ਬਾਬਾ ਸਾਹਿਬ ਇਕੱਲੇ ਸਾਡੇ ਨਹੀਂ ਆ, ਉਹ ਪੂਰੇ ਹਿੰਦੁਸਤਾਨ ਦੇ ਨੇ, ਕਿਉਂਕਿ ਜਦੋਂ ਉਹਨਾਂ ਨੇ ਸੰਵਿਧਾਨ ਲਿਖਿਆ ਸੀ, ਉਹਨਾਂ ਨੇ ਕੋਈ ਤੋਲ ਮੋਲ ਨਹੀਂ ਕਰਕੇ ਲਿਖਿਆ ਸੀ, ਕਿਸੇ ਨਾਲ ਉੱਚਾ ਨੀਵਾਂ ਕਰਕੇ ਨਹੀਂ ਲਿਖਿਆ ਸੀ।
ਮੂਰਤੀ ਤੋੜੀ ਹੈ, ਉਹ ਬਹੁਤ ਗਲਤ ਹੋਇਆ, ਬਹੁਤ ਜ਼ਿਆਦਾ ਗਲਤ ਹੋਇਆ।
ਇਹ ਸਾਨੂੰ ਰਾਤ ਰੁਕਣਾ ਪਏ, ਇਹ ਅਸੀਂ ਕੱਲਾ ਧਰਨਾ ਨਹੀਂ, ਅਸੀਂ ਇਹ ਪੱਕਾ ਮੋਰਚਾ ਲੁਧਿਆਣੇ ਦੇ ਘੰਟਾ ਘਰ ਚੌਂਕ ਦੇ ਵਿੱਚ ਲਾਉਣ ਲੱਗੇ ਹੋਏ।
ਮਤਲਬ ਕਿ ਅਣਮਿੱਥੇ ਸਮੇਂ ਦੇ ਲਈ ਇੱਥੇ ਬੈਠਣ ਲੱਗੇ ਹੋ ਜਦੋਂ ਤੱਕ, ਹਾਂ, ਜਦੋਂ ਤੱਕ ਐਨਐਸਏ
ਸਮੇਂ ਤੱਕ ਅਸੀਂ ਇੱਥੇ ਹੀ ਆ, ਚਾਹੇ ਰਾਤ ਨੂੰ ਸਾਨੂੰ ਸੌਣਾ ਵੀ ਇੱਥੇ ਪਵੇ, ਸਵੇਰੇ ਉੱਠਣਾ ਵੀ ਇੱਥੇ ਪਵੇ।
ਤਾਂ ਗੁਰੂ ਹੈ, ਕੋਈ ਵੀ ਗੁਰੂ ਹੈ ਕਿਸੇ ਧਰਮ ਦਾ ਵੀ, ਉਹਦਾ ਸਮਰਥਨ ਕਰਨਾ ਚਾਹੀਦਾ ਜੀ। ਉਹਦਾ ਅਪਮਾਨ ਹੋਇਆ ਤਾਂ ਦੇਖੋ ਜੀ, ਇਹ ਗਲਤ ਹੈ ਬਿਲਕੁਲ ਜੋ ਅਪਮਾਨ ਹੋਇਆ।
ਜੇ ਦਿਮਾਗੀ ਸੰਤੁਲਨ ਸਹੀ ਨਹੀਂ ਆ, ਉੱਥੇ ਹੋਰ ਵੀ ਸਟੈਚੂ ਲੱਗੇ ਹੋਏ ਨੇ, ਉਹਨਾਂ ਨੇ ਉਹਨਾਂ ਨੂੰ ਤਾਂ ਛੇੜਛਾੜ ਕੀਤੀ ਨਹੀਂ, ਉਹਨਾਂ ਨੂੰ ਤਾਂ ਤੋੜਿਆ ਨਹੀਂ। ਇਹ ਜਿਹੜੀ ਰਲੀ ਮਿਲੀ ਸਾਜ਼ਿਸ਼ ਆ।
ਐਨਐਸਏ ਲਗਾਉਣ ਦੀ ਜਿਹੜੀ ਗੱਲ ਹੈ ਕੀਤੀ ਜਾ ਰਹੀ। ਅੰਮ੍ਰਿਤਸਰ ਵਿੱਚ ਬਾਬਾ ਸਾਹਿਬ ਦੀ ਬੇਅਦਬੀ ਕਰਨ ਤੋਂ ਬਾਅਦ ਜਿਹੜਾ ਚਾਰ ਜ਼ਿਲ੍ਹਿਆਂ ਦੇ ਵਿੱਚ ਜੇ ਗੱਲ ਕਰੀਏ ਤਾਂ ਬਿਲਕੁਲ ਬੰਦ ਦਾ ਜਿਹੜਾ ਐਲਾਨ ਉਹ ਕੀਤਾ ਗਿਆ ਸੀ। ਸੋ ਅੱਜ ਅਸੀਂ ਲੁਧਿਆਣਾ ਦੇ ਚੌੜੇ ਬਾਜ਼ਾਰ ਦੇ ਵਿੱਚ ਮੌਜੂਦ ਹਾਂ ਤੇ ਬਿਲਕੁਲ ਜਿਹੜਾ ਬੰਦ ਦਾ ਅਸਰ ਆ ਉਹ ਦੇਖਣ ਨੂੰ ਮਿਲਿਆ। ਸੋ ਤਸਵੀਰਾਂ ਨੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸੋ ਜਿਹੜੇ ਦੁਕਾਨ, ਜਿਹੜੇ ਮਾਰਕੀਟ ਹੈ, ਜਿਹੜੀ ਮਾਰਕੀਟ ਬਿਲਕੁਲ ਬੰਦ ਕਰ ਦਿੱਤੀ ਗਈ ਤੇ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਵੱਡੀ ਮਾਤਰਾ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਤੈਨਾਤ ਹੈ। ਸੋ ਸਾਹਮਣੇ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੇ ਇਸ ਜਗ੍ਹਾ ਦੇ ਉੱਪਰ ਜਿਹੜੀ ਸਟੇਜ ਲੱਗੇਗੀ ਤੇ ਜਿਹੜੇ ਐਸਸੀ ਭਾਈਚਾਰੇ ਲੋਕ ਤੇ ਜਿਹੜੇ ਬੀਜੇਪੀ ਦੇ ਜਿਹੜੇ ਆਗੂ ਨੇ ਉਹ ਆਣਾ ਇਸ ਜਗ੍ਹਾ ਦੇ ਉੱਪਰ ਸ਼ੁਰੂ ਹੋ ਗਏ ਨੇ ਤੇ ਦਰੀਆਂ ਇਸ ਜਗ੍ਹਾ ਦੇ ਉੱਪਰ ਜਿਹੜੀਆਂ ਵਿਛਾਈਆਂ ਜਾ ਰਹੀਆਂ ਨੇ। ਸੋ ਦੂਸਰੇ ਪਾਸੇ ਜਿਹੜੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਡੀ ਮਾਤਰਾ ਵਿੱਚ ਤੈਨਾਤ ਤੇ ਬਿਲਕੁਲ ਤੁਹਾਨੂੰ ਦੱਸ ਦਈਏ ਜਿਹੜੀਆਂ ਨੈਸ਼ਨਲ ਐਕਟ ਐਨਐਸਏ ਲਗਾਉਣ ਦੀ ਜਿਹੜੀ ਗੱਲ ਹੈ ਉਹ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਬਿਲਕੁਲ ਜਿਹੜੀ ਮਾਰਕੀਟ ਹੈ ਬੰਦ ਕੀਤੀ ਹੋਈ ਤੇ ਬੰਦ ਦਾ ਜਿਹੜਾ ਅਸਰ ਆ ਉਹ ਦੇਖਣ ਨੂੰ ਮਿਲ ਰਿਹਾ। ਸੋ ਦੁਕਾਨਦਾਰਾਂ ਦੇ ਵੱਲੋਂ ਜਿਹੜਾ ਬਿਲਕੁਲ ਜੇ ਗੱਲ ਕਰੀਏ ਤਾਂ ਜਿਹੜਾ ਸਮਰਥਨ ਆ ਉਹ ਦਿੱਤਾ ਜਾ ਰਿਹਾ। ਸੋ ਬਿਲਕੁਲ ਜਿਹੜੇ ਦੁਕਾਨਦਾਰ ਨੇ, ਦੁਕਾਨਦਾਰਾਂ ਵੀ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਆ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਤੇ ਜਿਹੜੀ ਬੇਅਦਬੀ ਹੋਈ ਤੇ ਉਹਨਾਂ ਦਾ ਉਸ ਬਾਰੇ ਕੀ ਕਹਿਣਾ ਮੈਂ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿਹੜੇ ਦੁਕਾਨਦਾਰ ਨੇ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਦੁਕਾਨਦਾਰ ਜੀ ਤੁਸੀਂ?
ਹਾਂਜੀ ਸਰ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਬੰਦ ਦਾ ਜਿਹੜਾ ਲੁਧਿਆਣੇ ਐਲਾਨ ਕੀਤਾ ਗਿਆ ਤੇ ਜਿਹੜਾ ਅਸਰ ਆ ਉਹ ਦੇਖਣ ਨੂੰ ਮਿਲਿਆ, ਸਾਰੀਆਂ ਮਾਰਕੀਟ ਬੰਦ ਪਈ ਹੈ?
ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ। ਮਾਰਕੀਟ ਦਾ ਦੇਖੋ ਜੀ, ਉਹਨਾਂ ਨੇ ਬੰਦ ਦਾ ਸੱਦਾ ਦਿੱਤਾ, ਬੰਦ ਤਾਂ ਹੋਏਗਾ ਹੀ ਜੀ। ਬਾਕੀ ਜੋ ਉੱਥੇ ਹੋਇਆ ਹੈ, ਉਹ ਜਿਹੜੀ ਉਹਨਾਂ ਨੇ ਮੂਰਤੀ ਤੋੜੀ ਹੈ, ਉਹ ਬਹੁਤ ਗਲਤ ਹੋਇਆ, ਬਹੁਤ ਜ਼ਿਆਦਾ ਗਲਤ ਹੋਇਆ। ਕਿਸੇ ਵੀ ਆਪਾਂ ਧਰਮ ਦੇ ਇੱਦਾਂ ਅਪਮਾਨ ਕਰਾਂਗੇ, ਉਹ ਬਿਲਕੁਲ ਗਲਤ ਹੈ ਜੀ, ਇਹ ਕਰਨਾ ਨਹੀਂ ਚਾਹੀਦਾ। ਇਹ ਬਸ ਕੋਈ ਸ਼ਰਾਰਤੀ ਤੱਤਵ ਹੈਗੇ ਆ ਜਿਹੜੇ ਹਿੰਸਾ ਫੈਲਾਉਣਾ ਚਾਹੁੰਦੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਇਹ ਉਹਨਾਂ ਨੇ ਸ਼ਰਾਰਤ ਕੀਤੀ ਹੈ। ਬਾਕੀ ਕੋਈ ਧਰਮ ਇੱਦਾਂ ਦਾ ਇੱਕ ਦੂਜੇ ਦੇ ਇਸ ਤਰ੍ਹਾਂ ਨਹੀਂ ਕਰਦਾ ਜੀ।
ਤੇ ਮਾਰਕੀਟ ਪੂਰਾ ਸਮਰਥਨ ਕਰ ਰਹੀ, ਦੁਕਾਨਾਂ ਸਾਰੀਆਂ ਬੰਦ ਪਈਆਂ ਜੀ।
ਬਿਲਕੁਲ, ਹੁਣ ਦੇਖੋ ਚਾਹੇ ਜਿੱਦਾਂ ਵੀ ਹੈ ਜੀ, ਕਰਨਾ ਤਾਂ ਪੈਣਾ ਹੀ ਹੈ। ਜਿਹੜੀ ਚੀਜ਼ ਗਲਤ ਹੋਈ ਹੈ ਤਾਂ ਗੁਰੂ ਹੈ, ਕੋਈ ਵੀ ਗੁਰੂ ਹੈ ਕਿਸੇ ਧਰਮ ਦਾ ਵੀ, ਉਹਦਾ ਸਮਰਥਨ ਕਰਨਾ ਚਾਹੀਦਾ ਜੀ। ਉਹਦਾ ਅਪਮਾਨ ਹੋਇਆ ਤਾਂ ਦੇਖੋ ਜੀ, ਇਹ ਗਲਤ ਹੈ ਬਿਲਕੁਲ ਜੋ ਅਪਮਾਨ ਹੋਇਆ। ਬਾਕੀ ਹੁਣ ਬਾਜ਼ਾਰ ਬੰਦ ਹੈ ਜੀ, ਆਪਾਂ ਫਿਰ ਉਸ ਹਿਸਾਬ ਨਾਲ ਹੀ ਹੈ ਜੀ ਉਹਨਾਂ ਦਾ।
ਗੱਲ ਕਰੀਏ ਐਨਐਸਏ ਲਗਾਉਣ ਦੀ ਗੱਲ ਕੀਤੀ ਜਾ ਰਹੀ ਤੇ ਜਿਹੜਾ ਨੌਜਵਾਨ ਨੂੰ 4 ਦਿਨ ਦਾ ਰਿਮਾਂਡ ਵੀ ਮਿਲਿਆ, ਤੁਸੀਂ ਕਿਸ ਤਰੀਕੇ ਦੇ ਹੋ ਆਮ ਨਾਗਰਿਕ ਦੇ ਤੌਰ ਤੇ?
ਦੇਖੋ ਜੀ, ਉਹ ਉਸ ਬੰਦੇ ਦਾ ਜਿਹੜੇ ਕਹਿ ਰਹੇ ਹੋ ਤੁਸੀਂ, ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਇਹ ਦੇਖੋ, ਜੇ ਉਹਨੇ ਕੀਤਾ ਵੀ ਗਲਤ ਕੰਮ ਹੈ ਨਾ, ਇਹ ਗਲਤ ਕੰਮ ਹੋਣਾ ਚਾਹੀਦਾ। ਉਹ ਤਾਂ ਚਲੋ ਮਾੜੀ ਮੋਟੀ ਕੋਈ ਸ਼ਰਾਰਤ ਹੁੰਦੀ ਹੈ, ਕੋਈ ਗੱਲ ਕਰਦਾ ਉਹ ਠੀਕ ਹੈ, ਪਰ ਜਿਹੜਾ ਉਹਨੇ ਕੀਤਾ ਉਹ ਗਲਤ ਕੀਤਾ, ਬਹੁਤ ਗਲਤ ਕੀਤਾ। ਇੱਦਾਂ ਦੇਖੋ ਹਥੌੜਿਆਂ ਨਾਲ ਤੋੜਨ ਚਲਾ ਗਿਆ, ਨਾ ਹੁੰਦਾ ਕਿਸੇ ਨਾਲ ਕੋਈ ਪਾਰਟੀ ਨਾਲ ਲਿੰਕ ਹੋਏਗਾ ਨਾ ਕੁਝ, ਉਹ ਮਾਹੌਲ ਖਰਾਬ ਕਰਨਾ, ਹੋਰ ਕੁਝ ਨਹੀਂ ਹੈਗਾ ਜੀ।
ਕੀਤਾ ਵੀ ਉਸ ਦਿਨ ਜਿਸ ਦਿਨ ਜਿਹੜਾ ਸੰਵਿਧਾਨ ਹੈ 26 ਜਨਵਰੀ ਲਾਗੂ ਹੋਇਆ ਸੀਗਾ, ਉਸੇ ਦਿਨ।
ਬਹੁਤ ਗਲਤ ਹੋਇਆ ਜੀ, ਅਸੀਂ ਕਹਿੰਦੇ ਆ ਇਹ ਐਦਾਂ ਹੋਣਾ ਨਹੀਂ ਚਾਹੀਦਾ ਜੀ।
ਸੋ ਇਹ ਦੁਕਾਨਦਾਰ ਨਾਲ ਗੱਲਬਾਤ ਕੀਤੀ, ਸੋ ਸਿੱਧੇ ਤੌਰ ਤੇ ਇਹਨਾਂ ਦੇ ਵੱਲੋਂ ਜਿਹੜੀ ਬੇਅਦਬੀ ਹੋਈ ਨਿੰਦਾ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਕਿ ਜਿਹੜੀ ਸਖਤ ਤੋਂ ਸਖਤ ਉਸ ਨੌਜਵਾਨ ਦੇ ਉੱਪਰ ਜਿਹੜੀ ਕਾਰਵਾਈ ਹੋਣੀ ਚਾਹੀਦੀ। ਸੋ ਸਾਹਮਣੇ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਵੱਡੀ ਮਾਤਰਾ ਵਿੱਚ ਜਿਹੜਾ ਤੈਨਾਤ ਹੈ, ਜਿਹੜੇ ਬੀਜੇਪੀ ਤੇ ਐਸਸੀ ਭਾਈਚਾਰੇ ਜਿਹੜੇ ਲੋਕ ਨੇ ਇਸੇ ਜਗ੍ਹਾ ਦੇ ਉੱਪਰ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਸੋ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਾਂਗੇ। ਜੇ ਗੱਲ ਕਰੀਏ ਬਿਲਕੁਲ ਉੱਥੇ ਜਿੱਥੇ ਬੰਦ ਦੀ ਕੋਲ ਦਿੱਤੀ ਗਈ ਸੀ, ਬੰਦ ਦਾ ਜਿਹੜਾ ਅਸਰ ਹੈ ਦੇਖਣ ਨੂੰ ਮਿਲਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿਹੜਾ ਰੋਡ ਹੈ ਬਲੋਕ ਕਰ ਦਿੱਤਾ ਗਿਆ। ਸੋ ਬਿਲਕੁਲ ਜਿਹੜੇ ਬੈਰੀਕੇਡ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਲਗਾ ਦਿੱਤੇ ਗਏ ਨੇ, ਜਿੱਥੇ ਦੂਸਰੇ ਪਾਸੇ ਜਿਹੜੇ ਆਮ ਲੋਕ ਨੇ ਬਿਲਕੁਲ ਉਸ ਜਿਹੜੇ ਦੁਕਾਨਦਾਰ ਜਿਹੜਾ ਸਮਰਥਨ ਹੈ ਕਰ ਰਹੇ ਆ। ਸੋ ਜਿਹੜੇ ਭਾਈਚਾਰੇ ਦੇ ਲੋਕ ਨੇ ਉਹਨਾਂ ਵੀ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਉਹ ਕੋਸ਼ਿਸ਼ ਕਰਾਂਗੇ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਬੰਦ ਦਾ ਜਿਹੜਾ ਅਸਰ ਹੈ ਦੇਖਣ ਨੂੰ ਮਿਲ ਰਿਹਾ। ਸੋ ਨੌਜਵਾਨਾਂ ਉਹਨਾਂ ਜਿਹੜੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਬਿਲਕੁਲ ਜਿਹੜਾ 11 ਵਜੇ ਦੀ ਜਿਹੜੀ ਸਟੇਜ ਦਾ ਜਿਹੜਾ ਸੱਦਾ ਉਹ ਦਿੱਤਾ ਗਿਆ, ਤੋਂ ਜਿਹੜਾ ਬੋਰਡ ਹੈ ਤੁਹਾਨੂੰ ਜਿਹੜੇ ਜ਼ਰੂਰ ਦਿਖਾਵਾਂਗੇ। ਸਾਹਮਣੇ ਤੁਸੀਂ ਬੋਰਡ ਹੈ ਦੇਖ ਸਕਦੇ ਹੋ, ਬਾਬਾ ਸਾਹਿਬ ਕੇ ਸਨਮਾਨ ਮੇਂ ਸੰਵਿਧਾਨ ਬਚਾਓ ਮੋਰਚਾ ਮੈਦਾਨ ਮੇਂ। ਸੰਵਿਧਾਨ ਨਿਰਮਾਤਾ ਬਾਬਾ ਸਾਹਿਬ BR Ambedkar ਜੀ ਦੇ ਜਿਹੜਾ ਸ਼੍ਰੀ ਅੰਮ੍ਰਿਤਸਰ ਵਿਖੇ ਹੋਈ ਬੇਅਦਬੀ ਦੇ ਪਰਚੇ 'ਚ ਵਾਧਾ ਜੁਰਮ ਕਰਨ ਅਤੇ NS ਲਗਾਉਣ ਦੀ ਜਿਹੜੀ ਗੱਲ ਹੈ ਕੀਤੀ ਜਾ ਰਹੀ। ਤੇ ਬਿਲਕੁਲ ਲੁਧਿਆਣਾ ਦੀਆਂ ਸਮੂਹ ਜਥੇਬੰਦੀਆਂ ਦੇ ਵੱਲੋਂ ਜਿਹੜਾ ਅੱਜ ਬੰਦ ਦਾ ਜਿਹੜਾ ਐਲਾਨ ਉਹ ਕੀਤਾ ਗਿਆ ਸੀ ਤੇ ਜਿਹੜਾ ਅਸਰ ਹੈ ਉਹ ਦੇਖਣ ਨੂੰ ਮਿਲਿਆ। ਸੋ ਗੱਲਬਾਤ ਜਿਹੜੀ ਜ਼ਰੂਰ ਹੈ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਕਿਸ ਤਰੀਕੇ ਦੇ ਜਿਹੜਾ ਬੰਦ ਦਾ ਜਿਹੜਾ ਐਲਾਨ ਕੀਤਾ ਹੈ, ਜਿਹੜੇ ਆਮ ਲੋਕ ਜਿਹੜੀ ਦੁਕਾਨਾਂ ਬਿਲਕੁਲ ਬੰਦ ਕੇ ਸਮਰਥਨ ਕਰ ਰਹੇ ਜੀ, ਉਹ ਕਿਸ ਤਰੀਕੇ ਦੇ ਹੋ ਤੁਸੀਂ?
ਬਿਲਕੁਲ ਜੀ, ਦੇਖੋ ਜਿਹੜਾ ਲੁਧਿਆਣਾ ਸ਼ਹਿਰ ਆ ਉਹ ਸਾਡਾ ਆਪਣਾ ਸ਼ਹਿਰ ਆ, ਕਿਉਂਕਿ ਅਸੀਂ ਇੱਥੇ ਹੀ ਜੰਮੇ ਪਲੇ, ਜਿੰਨੇ ਭਰਾ ਨੇ ਸਾਡੇ ਨਾਲ ਚੱਲਦੇ ਨੇ। ਸੋ ਅਸੀਂ ਕੱਲ ਇੱਕ ਲਾਈਵ ਰਾਹੀਂ ਬੇਨਤੀ ਕੀਤੀ ਸੀ ਵੀ ਸਾਡਾ ਸਮਰਥਨ ਦਿਓ, ਤਾਂ ਤੁਸੀਂ ਦੇਖ ਹੀ ਸਕਦੇ ਹੋ ਸਾਨੂੰ ਹਲੇ ਜਾਣ ਦੀ ਵੀ ਨਹੀਂ ਲੋੜ ਆ ਤੇ ਪਹਿਲਾਂ ਹੀ ਉਹਨਾਂ ਦਾ ਜਿਹੜਾ ਸਮਰਥਨ ਆ ਸਾਨੂੰ ਮਿਲ ਰਿਹਾ ਪਿਆ, ਕਿਉਂਕਿ ਬਾਬਾ ਸਾਹਿਬ ਇਕੱਲੇ ਸਾਡੇ ਨਹੀਂ ਆ, ਉਹ ਪੂਰੇ ਹਿੰਦੁਸਤਾਨ ਦੇ ਨੇ। ਕਿਉਂਕਿ ਜਦੋਂ ਉਹਨਾਂ ਨੇ ਸੰਵਿਧਾਨ ਲਿਖਿਆ ਸੀ, ਉਹਨਾਂ ਨੇ ਕੋਈ ਤੋਲ ਮੋਲ ਨਹੀਂ ਕਰਕੇ ਲਿਖਿਆ ਸੀ, ਕਿਸੇ ਨਾਲ ਉੱਚਾ ਨੀਵਾਂ ਕਰਕੇ ਨਹੀਂ ਲਿਖਿਆ ਸੀ। ਸੋ ਜਿਹੜੇ ਬਾਬਾ ਸਾਹਿਬ ਦੀ ਜਿਹੜੀ ਬੇਅਦਬੀ ਕਰ ਗਏ, ਕੋਈ ਇਹ ਇਕੱਲੇ ਬੰਦੇ ਦਾ ਕੰਮ ਤਾਂ ਤੁਸੀਂ ਪ੍ਰੈਸ ਨੇ ਸਾਰਿਆਂ ਨੇ ਦੇਖਿਆ ਹੀ ਆ। ਸੋ ਇਸ ਕਰਕੇ ਅਸੀਂ ਬੇਨਤੀ ਇਹੀ ਕੀਤੀ ਹੈ ਵੀ ਜਦੋਂ ਤੱਕ ਉਹਦੇ ਤੇ NSA ਲਾ ਕੇ ਉਹਨੂੰ ਜਿਹੜੀ ਆ ਡਿਬਰੂਗੜ੍ਹ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ ਵਾ, ਜਿਹੜਾ ਸਾਡਾ ਧਰਨਾ ਵਾ ਉਹ ਹੁਣ ਤੁਸੀਂ ਘੰਟੇ ਤੱਕ ਇੱਥੇ ਦਾ ਮਾਹੌਲ ਦੇਖਿਓ ਵੀ ਪੂਰਾ ਜਲਸਾ ਇੱਥੇ ਤਿਆਰ ਆ, ਕਿਉਂਕਿ ਸਾਰੇ ਲੁਧਿਆਣੇ ਦੇ ਵਿੱਚੋਂ ਸਾਡੇ ਭਰਾ ਨੇ ਜਿਹੜੇ ਉਹ ਬੰਦ ਕਰਵਾ ਕੇ ਇੱਥੇ ਪਹੁੰਚ ਰਹੇ ਨੇ। ਜੇ ਕਿਤੇ ਖੁੱਲੀ ਵੀ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰ ਰਹੇ ਹਾਂ ਵੀ ਬੰਦ ਕਰ ਦਿਓ, ਵੀ ਸਾਡਾ ਸਾਥ ਦਿਓ।
ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ ਜੀ ਇੱਥੇ?
ਇਹ ਧਰਨਾ ਦੇਖੋ ਜੀ, ਜਿਹੜਾ ਅਸੀਂ ਜਿਹੜੀ ਕਾਲ ਦਿੱਤੀ ਹੋਈ ਆ, ਇਹ ਜਦੋਂ ਤੱਕ ਸਾਡੀਆਂ ਮੰਗਾਂ ਵਾ, ਜਦੋਂ ਤੱਕ ਉੱਤੇ NSA ਲਾ ਕੇ ਤੇ ਦੋਸ਼ੀ ਜਿਹੜੇ ਹੋਰ ਨੇ ਉਹ ਤੇ, ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ, ਉਹ ਵੀ ਜਿਹੜੀ ਆ ਪੂਰੀ ਉਹ ਕਰਕੇ ਉਹਨਾਂ ਨੂੰ ਵੀ ਨਾਲ ਦੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਵੀ ਜਿਹੜੀ ਆ ਸਜ਼ਾ ਮਿਲਣੀ ਚਾਹੀਦੀ ਆ। ਉਦੋਂ ਤੱਕ ਜਿਹੜਾ ਸਾਡਾ ਧਰਨਾ ਵਾ, ਚਾਹੇ ਸਾਨੂੰ ਰਾਤ ਰੁਕਣਾ ਪਵੇ, ਇਹ ਅਸੀਂ ਇਕੱਲਾ ਧਰਨਾ ਨਹੀਂ, ਅਸੀਂ ਇਹ ਪੱਕਾ ਮੋਰਚਾ ਲੁਧਿਆਣੇ ਦੇ ਘੰਟਾ ਘਰ ਚੌਂਕ ਦੇ ਵਿੱਚ ਲਾਉਣ ਲੱਗੇ ਉਰੇ।
ਮਤਲਬ ਕਿ ਅਣਮਿੱਥੇ ਸਮੇਂ ਦੇ ਲਈ ਇੱਥੇ ਬੈਠਣ ਲੱਗੇ ਹੋ ਜਦੋਂ ਤੱਕ, ਹਾਂ, ਜਦੋਂ ਤੱਕ NSA ਲੱਗੇ।
ਬਿਲਕੁਲ ਜੀ ਬਿਲਕੁਲ, ਅਣਮਿੱਥੇ ਸਮੇਂ ਤੱਕ ਅਸੀਂ ਇੱਥੇ ਹੀ ਆ, ਚਾਹੇ ਰਾਤ ਨੂੰ ਸਾਨੂੰ ਸੌਣਾ ਵੀ ਇੱਥੇ ਪਵੇ, ਸਵੇਰੇ ਉੱਠਣਾ ਵੀ ਇੱਥੇ ਪਵੇ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਤੇ ਗੱਲ ਕਰੀਏ 4 ਦਿਨ ਦਾ ਜਿਹੜਾ ਰਿਮਾਂਡ ਆ ਉਹ ਵੀ ਦਿੱਤਾ ਗਿਆ, ਉਹਨੂੰ ਕਿਸ ਕਹਿੰਦੇ ਦੇ ਤੁਸੀਂ?
ਦੇਖੋ, ਰਿਮਾਂਡ ਤਾਂ ਜਿਹੜਾ ਲਿੱਤਾ ਗਿਆ, ਤੁਸੀਂ ਬਿਆਨ ਦੇਖਿਆ, ਉਹਦੀ ਮਾਤਾ ਜੀ ਕਹਿੰਦੇ ਆ ਜੀ ਇਹ ਆਪਣਾ ਦੁਬਈ ਤੋਂ ਆਇਆ ਵਾ, ਇਹਦਾ ਦਿਮਾਗੀ ਸੰਤੁਲਨ ਸਹੀ ਨਹੀਂ ਆ। ਤੁਸੀਂ ਦੇਖੋ, ਜੇ ਦਿਮਾਗੀ ਸੰਤੁਲਨ ਸਹੀ ਨਹੀਂ ਆ, ਉਹ ਤੇ ਹੋਰ ਵੀ ਸਟੈਚੂ ਲੱਗੇ ਹੋਏ ਨੇ, ਉਹਨਾਂ ਨੇ ਉਹਨਾਂ ਨੂੰ ਤਾਂ ਛੇੜਛਾੜ ਕੀਤੀ ਨਹੀਂ, ਉਹਨਾਂ ਨੂੰ ਤਾਂ ਤੋੜਿਆ ਨਹੀਂ। ਇਹ ਜਿਹੜੀ ਰਲੀ ਮਿਲੀ ਸਾਜ਼ਿਸ਼ ਆ, ਇਹ ਜਿਹੜਾ ਬੰਦਾ ਏਜੰਸੀਆਂ ਦਾ ਭੇਜਿਆ ਹੋਇਆ ਬੰਦਾ ਵਾ, ਜਿਹੜੀ ਬਾਬਾ ਸਾਹਿਬ ਦੇ ਦਿਨ, ਸੰਵਿਧਾਨ ਦੇ ਦਿਨ, ਮੈਂ ਸਮਝਦਾ ਵਾ ਇਹ ਜਿਹੜਾ ਕੰਮ ਕਰਵਾਇਆ ਵਾ, ਤੇ ਵਾਲਮੀਕ ਸਮਾਜ ਇਹਨੂੰ ਕਦੀ ਨਹੀਂ ਬਰਦਾਸ਼ਤ ਕਰੂਗਾ। ਤੁਸੀਂ ਦੇਖੋ, ਅੱਜ ਪੂਰਾ ਪੰਜਾਬ ਬੰਦ ਆ, ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਅਸੀਂ ਪੂਰਾ ਹਿੰਦੁਸਤਾਨ ਬੰਦ ਕਰਾਂਗੇ।
ਤੇ ਕੌਣ ਕੌਣ ਪਹੁੰਚ ਰਿਹਾ ਜੀ ਇੱਥੇ, ਆਗੂ ਕਿਹੜੇ ਕਿਹੜੇ ਆ ਰਹੇ ਨੇ?
ਅੱਜ ਸਾਡਾ ਲੁਧਿਆਣੇ ਦਾ ਸਮੁੱਚਾ ਵਾਲਮੀਕ ਸਮਾਜ, ਸਮੁੱਚਾ ਸਿੱਖ ਸਮਾਜ, ਸਮੁੱਚਾ ਰਵਿਦਾਸ ਸਮਾਜ, ਸਮੁੱਚਾ ਮਜ਼੍ਹਬੀ ਸਿੱਖ ਸਮਾਜ, ਸਾਰੇ ਹੀ ਜਿਹੜੇ ਇੱਥੇ ਅਸੀਂ ਪਹੁੰਚ ਰਹੇ ਹਾਂ। ਸੰਪੂਰਨ ਤੌਰ ਤੇ ਜਿਹੜਾ ਸ਼ਹਿਰ ਵਾਸੀਆਂ ਸਾਨੂੰ ਸਹਿਯੋਗ ਮਿਲਦਾ ਪਿਆ।
ਸੋ ਬਿਲਕੁਲ ਇਹ ਨੌਜਵਾਨ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਕਿ ਜਿਹੜਾ ਬਿਲਕੁਲ ਜਿਹੜਾ ਬੰਦ ਦਾ ਅਸਰ ਆ ਉਹ ਦੇਖਣ ਨੂੰ ਮਿਲ ਰਿਹਾ ਤੇ ਸਾਰੇ ਸਾਰੇ ਭਾਈਚਾਰੇ ਦੇ ਲੋਕ ਨੇ ਇਸ ਜਗ੍ਹਾ ਦੇ ਉੱਪਰ ਜਿਹੜਾ ਇਕੱਠੇ ਹੋ ਰਹੇ ਨੇ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਤਾਂ ਬਿਲਕੁਲ ਉਹਨਾਂ ਦਾ ਇਹੀ ਕਿਹਾ ਜਾ ਰਿਹਾ ਕਿ ਜਦੋਂ ਤੱਕ NSA ਲਗਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਹੀਂ ਭੇਜਿਆ ਜਾਂਦਾ, ਉਹ ਜਿਹੜਾ ਧਰਨਾ ਇਸੇ ਤਰੀਕੇ ਨਾਲ ਅਣਮਿੱਥੇ ਸਮੇਂ ਲਈ ਇਸ ਜਗ੍ਹਾ ਦੇ ਉੱਪਰ ਜਾਰੀ ਰਹੇਗਾ। ਤੇ ਹੋਰ ਅਪਡੇਟ ਲਈ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਕੇਸ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।